ਤੇ ਇਧਰਲੇ ਪਾਸੇ ਰੇਗਿਸਤਾਨ ਸਾਰਾ ਸ਼ੁਰੂ ਹੋ ਜਾਂਦਾ ਇਹ ਦੂਰ ਤੱਕ, ਫਿਰ ਜਿੱਥੇ ਤੱਕ ਉੱਪਰ ਜਾ ਕੇ ਨਿਗਾਹ ਜਾਊ ਕਹਿੰਦੇ ਡੈਜ਼ਰਟ ਹੀ ਦਿਖੂਗਾ, ਸਾਰੇ ਹੀ ਰੇਗਿਸਤਾਨ ਹੈ। ਤੇ ਇਹਨਾਂ ਨੇ ਸਾਨੂੰ ਆ ਬੰਦਾ ਦਿੱਤਾ ਉੱਪਰੋਂ, ਇਕੱਲੇ ਨੂੰ ਸ਼ਾਇਦ ਬੰਦੇ ਨੂੰ ਜਾਣ ਨਹੀਂ ਦਿੰਦੇ, ਜਾਂ ਤਾਂ ਕੋਈ ਖਤਰਾ ਨਾ ਹੋਵੇ, ਕੀ ਪਤਾ ਕੀ ਗੱਲਬਾਤ ਹੈ। ਹਬੀਬੀ ਬੱਸ ਕਰ ਹਬੀਬੀ, ਉੱਪਰ ਚੜ੍ਹਨ ਨੂੰ। ਇਹਦਾ ਉੱਪਰ ਉੱਪਰ ਹੀ ਦੱਸ ਜਾਈ ਜਾਂਦੇ ਇੱਥੋਂ। ਇਹ ਕਹਿੰਦੇ ਬਈ, ਕਹਿੰਦੇ ਤੁਸੀਂ ਘੋੜਾ ਲੈ ਲਓ, ਹਾਰਸ ਲੈ ਲਓ ਜਾਂ
She camel and horse is better.
She she afraid from the No horse.
No, no, horse. Not small.
ਸਵਾਗਤ ਹੈ ਤੁਹਾਡਾ ਇੱਕ ਵਾਰ ਫੇਰ ਨਵੇਂ ਵਲੌਗ, ਨਵੇਂ ਦਿਨ ਤੇ ਨਵੀਂ ਵੀਡੀਓ ਦੇ ਵਿੱਚ। ਤੇ ਸਾਹਮਣੇ ਤੁਸੀਂ ਦੇਖ ਰਹੇ ਹੋ ਨੀਲ ਦਰਿਆ ਤੇ ਦੇਸ਼ ਦਾ ਨਾਮ ਹੈਗਾ ਮਿਸਰ ਤੇ ਸ਼ਹਿਰ ਦਾ ਨਾਮ ਹੈਗਾ ਆਸਵਾਨ। ਅੱਜ ਅਸੀਂ ਐਕਸਪਲੋਰ ਕਰਨ ਜਾ ਰਹੇ ਹਾਂ ਜਿਹੜਾ ਉਹ ਪਿਛਲੇ ਪਾਸੇ ਜਿੰਨਾ ਰੇਗਿਸਤਾਨ ਦਿਖਦਾ ਹੈਗਾ, ਉਸ ਰੇਗਿਸਤਾਨ 'ਚ ਕੁਝ ਜਿਹੜੇ ਖੰਡਰ ਹੈ ਪੁਰਾਣੇ ਤੇ ਉਹ ਹੈ, ਨਾਲ ਨਾਲ ਕੀ ਉਹਨਾਂ ਦੀ ਹਿਸਟਰੀ ਹੈ ਤੁਹਾਨੂੰ ਉਹ ਦਿਖਾਵਾਂਗੇ। ਤੇ ਉਹਨੂੰ ਬਿਲਕੁਲ ਉਹਦੇ ਜਿਹੜਾ ਰੇਤ ਦਾ ਤੁਹਾਨੂੰ ਟਿੱਬਾ ਦਿਖਦਾ, ਉਹਦੇ ਬਿਲਕੁਲ ਉੱਪਰਲੇ ਪਾਸੇ ਇੱਕ ਮੋਨੂਮੈਂਟ ਬਹੁਤ ਪੁਰਾਣਾ ਬਣਿਆ ਹੋਇਆ ਹੈਗਾ, ਤੁਹਾਨੂੰ ਉਹ ਦਿਖਾ ਕੇ ਲਿਆਉਂਦੇ ਹਾਂ। ਹੁਣ ਦਰਿਆ ਦੇ ਅਸੀਂ ਇੱਧਰਲੇ ਪਾਸੇ ਹਾਂ ਇਸ ਵਕਤ, ਜਿਹੜਾ ਇਹ ਸਾਡਾ ਹੋਟਲ ਹੈ ਇੱਧਰਲੇ ਪਾਸੇ ਹੈ। ਤੇ ਇੱਥੋਂ ਫੈਰੀ ਲੈਣੀ ਹੈ, ਫੈਰੀ ਲੈ ਕੇ ਪਹਿਲਾਂ ਦਰਿਆ ਪਾਰ ਕਰਨਾ, ਸਾਰਾ ਦਰਿਆ ਪਾਰ ਕਰਕੇ ਫਿਰ ਉੱਪਰ ਚੜ੍ਹਨਾ ਸ਼ੁਰੂ ਕਰਾਂਗੇ। ਸੋ ਕਿਵੇਂ ਕਿਵੇਂ ਰਹਿੰਦਾ ਸਾਰਾ ਨਾਲ ਨਾਲ ਤੁਹਾਨੂੰ ਦਿਖਾਉਂਦੇ ਹਾਂ। ਇਹ ਅਸੀਂ ਆ ਗਏ ਹੁਣ ਦਰਿਆ ਦੇ ਕਿਨਾਰੇ ਤੇ ਜਿਹੜਾ ਨੀਲ ਰਿਵਰ ਹੈ ਇਹਦੇ ਕਿਨਾਰੇ ਆ ਗਏ। ਇੱਥੋਂ ਆ ਕਰੂਜ਼ ਵੀ ਚੱਲਦੇ ਆ, ਲਕਸੌਰ ਜਾ ਸਕਦੇ ਹੋ ਤੁਸੀਂ ਤੇ ਆਸਵਾਨ ਤੋਂ ਕਾਇਰੋ ਜਾ ਸਕਦੇ ਹੋ, ਸਾਰੇ ਕਿਤੇ। ਤੇ ਇੱਥੇ ਹੁਣ ਅਸੀਂ ਫੈਰੀ ਸਟੈਂਡ ਤੇ ਜਾਣਾ ਜਿੱਥੋਂ ਅਸੀਂ। ਨਮਸਕਾਰ, how are you? Fine, ਸ਼ੁਕਰਾਨ।
You want Ferrari?
No Ferrari, Ferrari
You want
Ferrari, not not Ferrari.
not Ferrari, Ferry. Boat ਚੱਲਦੀਆਂ ਇੱਥੇ, ਅਸਲ 'ਚ ਫੈਰੀ ਵੀ ਨਹੀਂ ਹੈਗੀਆਂ ਇਹ, ਨਿੱਕੀਆਂ ਨਿੱਕੀਆਂ। ਤੇ ਆਹ ਸਾਹਮਣੇ ਨਾ ਮੈਕਡੀ ਬਹੁਤ ਸੋਹਣਾ ਬਣਿਆ ਹੋਇਆ। ਇਹ ਮੈਕ ਇਹ ਮੈਕਡੀ ਕੋਲੋਂ ਜਾਂਦੀਆਂ ਹੈਗੀਆਂ। ਆਹ ਸਾਰੀਆਂ ਦੇਖੋ ਬੋਟਸ ਖੜੀਆਂ, ਇਹਦੇ ਨਾਲ ਹੁਣ ਦਰਿਆ ਪਾਰ ਹੋਊਗਾ। ਆਹ ਵੱਡੇ ਕਰੂਜ਼ ਵੀ ਖੜੇ ਆ, ਇਹੋ ਜਿਹੇ ਜਹਾਜ਼ ਹੈ। ਇਹਨਾਂ ਦੀ ਟਿਕਟ ਐਡਵਾਂਸ 'ਚ ਲੈਣੀ ਪੈਂਦੀ ਹੈ, ਜੇ ਤੁਸੀਂ ਲੇਟ ਲਾਉਂਗੇ ਤਾਂ ਫਿਰ ਰਿਜ਼ਰਵੇਸ਼ਨ ਹੈ ਜਿਹੜੀ ਮਿਲਦੀ ਨਹੀਂ ਹੈਗੀ।
Oh, happy?
ਇਸ ਤਰ੍ਹਾਂ। ਹਬੀਬੀ, ਹਬੀ, Nice, good ਹਬੀਬੀ।
Happy? Very good, nice, good. Welcome to Alaska. Welcome to Egypt.
Okay, thank you.
Nice to meet you too.
Thank you, thank you, thank you, ਸ਼ੁਕਰਾਨ।
Nice
ਇਸ ਟਾਈਮ ਸਵੇਰ ਦੇ ਅੱਠ ਵਜੇ ਹੋਏ ਆ ਤੇ ਧੁੱਪ ਬਹੁਤ ਜ਼ਿਆਦਾ ਤਿੱਖੀ ਅੱਠ ਵਜੇ ਵੀ, ਤੇ ਸਾਨੂੰ ਇਹ ਹੈ ਵੀ ਅਸੀਂ ਜਲਦੀ ਜਲਦੀ ਜਾਈਏ ਕਿਉਂਕਿ ਦੁਪਹਿਰ ਦੇ ਟਾਈਮ ਡੈਜ਼ਰਟ ਤਹਿਸ ਨਹਿਸ ਕਰ ਦਿੰਦਾ ਬੰਦੇ ਨੂੰ, ਮਤਲਬ ਇੰਨਾ ਜ਼ਿਆਦਾ ਤਪਣ ਲੱਗ ਜਾਂਦਾ। ਮਾਰੂਥਲ ਹੈ ਨਾ, ਸਾਰੀ ਰੇਤ ਹੈ, ਤਪਦੀ ਬਹੁਤ ਜ਼ਿਆਦਾ। ਤੇ ਤਾਂ ਕਰਕੇ ਸਾਡੀ ਕੋਸ਼ਿਸ਼ ਇਹ ਹੈ ਵੀ ਅਸੀਂ ਗਿਆਰਾਂ ਵਜੇ ਨੂੰ ਜਾਂ ਬਾਰਾਂ ਵਜੇ ਨੂੰ, ਅਸਲ 'ਚ ਜਿਹੜਾ ਦਿਨ ਦਾ ਤਿੱਖੜ ਦੁਪਹਿਰ ਹੁੰਦੀ ਆ ਉਹ ਬਾਰਾਂ ਤੋਂ ਬਾਅਦ ਹੀ ਹੁੰਦੀ ਆ, ਬਾਰਾਂ ਤੋਂ ਤਿੰਨ ਚਾਰ ਇੱਥੇ ਤੱਕ ਹੈ ਨਾ, ਵੀ ਉਹ ਤੋਂ ਪਹਿਲਾਂ ਪਹਿਲਾਂ ਬਾਰਾਂ ਵਜੇ ਤੱਕ ਸਾਰਾ ਨਿਬੇੜ ਕੇ ਵਾਪਸ ਆ ਜਾਈਏ। ਸੋ ਦੇਖਦੇ ਹਾਂ, ਪਹਿਲਾਂ ਟੈਕਸੀ ਲੈਂਦੇ ਹਾਂ ਕਿ ਕਿੰਨਾ ਟਾਈਮ ਲੱਗੂ ਆਉਣ ਜਾਣ ਦਾ, ਨਾਲ ਨਾਲ ਤੁਹਾਨੂੰ ਦਿਖਾਉਂਦੇ ਹਾਂ।
ਆ ਭਾਈ ਮਿਲਿਆ ਬਈ ਬੋਟ ਵਾਲਾ ਹੁਣ ਇੱਕ, ਤੇ ਇਹਦੇ ਨਾਲ ਸੌਦਾ ਤੈਅ ਹੋਇਆਗਾ ਪੰਜ ਸੌ ਚ, ਤੇ ਪੰਜ ਸੌ ਇਜਿਪਸ਼ੀਅਨ ਪਾਉਂਡਸ, ਪੰਜ ਸੌ ਦਾ ਬਣ ਗਿਆ ਆਪਣਾ ਕੋਈ ਹਜ਼ਾਰ ਰੁਪਈਆ ਮੰਨੋ ਤੁਸੀਂ ਟੁੱਟਾ ਜਿਹਾ, ਜਾਂ ਅੱਠ ਸੌ। ਤੇ ਇਹ ਆਪਾਂ ਨੂੰ ਉੱਥੇ ਲੈ ਕੇ ਵੀ ਜਾਊਗਾ ਤੇ ਵਾਪਸ ਵੀ ਲਿਆਊਗਾ ਉਧਰਲੇ ਪਾਸਿਓਂ। ਜਿੰਨਾ ਟਾਈਮ ਅਸੀਂ ਉੱਥੇ ਰਹਿਣਾ, ਉਧਰ ਸਾਡੀ ਇਹ ਵੇਟ ਵੀ ਕਰੂਗਾ। ਇਹੋ ਜਿਹੀਆਂ ਬੋਟਸ ਹੈ ਤੇ ਇੱਥੇ ਅਲੱਗ-ਅਲੱਗ ਪ੍ਰਾਈਸ ਹੈ ਬੋਟਸ ਦੇ, ਸਾਨੂੰ ਇੱਥੇ ਆ ਕੇ ਪਤਾ ਲੱਗਿਆ। ਜਿਹਦੇ ਆਹ ਫਿਲਮਾਂ 'ਚ ਦੇਖਦੇ ਹੁੰਦੇ ਆ, ਜਿਹੜੀ ਬੋਟ ਨੂੰ ਆਪਾਂ ਜਿਹਦੇ ਕੱਪੜੇ ਦੇ ਨਾਲ ਹਵਾ ਨਾਲ ਚੱਲਦੀ ਹੈ, ਮਤਲਬ ਵਿੰਡਸ ਤੇ ਡਿਪੈਂਡ ਹੁੰਦੀ ਹੈ ਜਿਹੜੀ, ਜਿਸ ਤਰ੍ਹਾਂ ਇਕੱਠਾ ਕੀਤਾ ਪਿਆ ਕੱਪੜਾ, ਇਹਦੇ ਲੈਂਦੇ ਅਲੱਗ, ਇਹਨੂੰ ਫਲੂਕਾ ਬੋਲਦੇ ਆ, ਇਹਦੇ ਅਲੱਗ ਪੈਸੇ ਲੈਂਦੇ ਆ ਤੇ ਅਲੱਗ ਚਾਰਜਸ ਹੈ ਇਹਦੇ। ਜਿਹੜੀ ਮੋਟਰ ਬੋਟ ਆ ਉਹਦੇ ਅਲੱਗ ਚਾਰਜਸ ਹੈ। ਤੇ ਅਸੀਂ ਅਸਲ 'ਚ ਕਦੇ ਫਲੂਕਾ 'ਚ ਨਹੀਂ ਬੈਠੇ, ਸਾਨੂੰ ਇਹ ਸੀ ਵੀ ਫਲੂਕਾ 'ਚ ਬਹਿ ਜਾਈਏ।
ਨਾਲੇ ਉਹ ਬਹੁਤ ਸੋਹਣਾ ਲੱਗਦਾ, ਉਹਦਾ ਚਿੱਟਾ ਜਿਹਾ ਖੰਭ ਉੱਡਦਾ ਹਨਾ।
ਕਿਹਦੇ ਫਲੂਕਾ ਦਾ?
ਹੂੰ ਹੂੰ।
ਆਹ ਫਿਲਮਾਂ ਫਿਲਮਾਂ 'ਚ ਹੀ ਦੇਖਿਆ ਜ਼ਿਆਦਾ ਹੈ ਨਾ, ਤੇ ਕਦੇ ਦੇਖਿਆ ਨਹੀਂ ਹੈਗਾ। ਸੋ let's see ਕਿਹੜੀ ਬੋਟ 'ਚ ਲੈ ਕੇ ਜਾਊ, ਹੁਣ ਪਤਾ ਨਹੀਂ ਹੈਗਾ ਹਜੇ।
ਇਹ ਤਾਂ ਇਸੇ 'ਚ ਹੀ ਬੈਠ ਗਿਆ ਰਿਪਨ।
ਦੇਖੋ ਲੈ ਵੀ ਹੈਗੀ ਤਾਂ ਫਲੂਕਾ ਹੀ ਹੈ, ਤੇ ਬਾਕੀ ਹੁਣ ਦੇਖਦੇ ਹਾਂ।
ਮੈਨੂੰ ਤਾਂ ਆਪ ਐ ਸੀ ਕਿ ਤੂੰ ਹੀ ਕਹੀ ਜਾਂਦਾ। ਅੱਜ ਤਾਂ Ripan Captain Jack Sparrow film ਵਾਲੀ ਫੀਲਿੰਗ ਆਊਗੀ ਨਾ ਪੂਰੀ।
ਸਹੀ ਗੱਲ ਹੈ ਜੀ, Pirates of the Caribbean movie.
ਹੂੰ, ਉਹ ਵੀ ਸਮਝ ਗਿਆ, ਹੱਸ ਰਿਹਾ।
Hmm okay, yeah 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 nice, thank you. ਐਨਕ ਲਾ ਲਈਏ ਯਾਰ ਬਾਈ, ਕਿਉਂਕਿ ਅੱਗੇ ਡੈਜ਼ਰਟ 'ਚ ਨਾ ਗਰਮੀ ਬਹੁਤ ਜ਼ਿਆਦਾ ਹੋ ਜਾਣੀ ਹੈ। ਤੇ ਬਾਕੀ ਇਹ ਜਿਹੜੀ ਬੋਟ ਹੈ ਇਹ ਅਸੀਂ ਪ੍ਰਾਈਵੇਟ ਹੀ ਕੀਤੀ ਹੈ ਦੋਵਾਂ ਜਣੇ ਨੇ। ਵੈਸੇ ਤਾਂ ਇੱਥੇ ਦਸ ਦਸ, ਪੰਜ ਪੰਜ ਜਾਂ ਮੈਕਸੀਮਮ ਪੰਜਾਹ ਪਾਉਂਡ 'ਚ ਮਿਲ ਜਾਂਦੀ ਹੈ। ਮਤਲਬ ਜੇ ਤੁਸੀਂ ਸ਼ੇਅਰਿੰਗ ਜਾਣਾ, ਸ਼ੇਅਰਿੰਗ ਉਧਰਲੇ ਪਾਸੇ ਜਾਣਾ ਗਾ। ਤੇ ਉਹਦਾ ਕਾਰਨ ਇਹ ਸੀਗਾ ਸਾਡੇ ਕੋਲੇ ਮਤਲਬ ਟਾਈਮ ਹੁਣ ਘੱਟ ਹੈਗਾ, ਧੁੱਪ ਚੜ੍ਹੀ ਜਾਂਦੀ ਹੈ, ਜਿਵੇਂ ਜੇ ਦੁਪਹਿਰਾ ਹੋ ਗਿਆ ਫਿਰ ਸਾਨੂੰ ਘੁੰਮਣਾ ਫਿਰਨਾ ਬਹੁਤ ਔਖਾ ਹੋ ਜਾਣਾ ਹੈਗਾ। ਇਸੇ ਕਰਕੇ ਅਸੀਂ ਇਹਨੂੰ ਸਿਰਫ ਦੋਵਾਂ ਜਣਿਆਂ ਦੇ ਪੈਸੇ ਦਿੱਤੇ, ਮਤਲਬ ਪੂਰੀ ਬੋਟ ਦੇ ਇਹਨੇ ਪੈਸੇ ਲੈ ਲਏ ਤੇ ਸਾਡੇ ਤੋਂ। ਤੇ ਬਾਕੀ ਦੇਖਦੇ ਹਾਂ ਹੁਣ। ਲੈ ਹੁਣ ਥੋੜ੍ਹਾ ਜਿਹਾ ਤੁਹਾਨੂੰ ਬੋਟ ਦਾ ਟੂਰ ਕਰਾ ਦਈਏ ਅੰਦਰੋਂ। ਨਾ ਗੱਦੇ ਗੁੱਦੇ ਵਧੀਆ ਲਾਤੇ ਯਾਰ ਇਹਨੇ ਤਾਂ।
ਆਪਣੇ ਬੈਠਣ ਲਈ ਲਾਇਆ।
ਅੱਛਾ ਹਾਂਜੀ।
ਮੈਂ ਪਹਿਲਾਂ ਇਦਾਂ ਹੀ ਬੈਠ ਗਈ ਸੀ, ਕਹਿੰਦੇ ਵੀ ਨਹੀਂ, ਫਿਰ ਇਸ਼ਾਰਿਆਂ ਨਾਲ ਸਮਝਾਇਆ ਉਹਦਾ।
ਤੇ ਇਹ ਦੇਖੋ ਸਮਾਨ ਕੱਢੀ ਜਾਂਦਾ ਹੁਣ ਇਹ ਥੱਲੋਂ, ਫਲੂਕਾ ਖੋਲੂਗਾ ਸ਼ਾਇਦ। ਇਹ ਫਲੂਕਾ ਕੱਪੜੇ ਨੂੰ ਬੋਲਦੇ ਆ, ਇਹਦੇ ਤੇ ਚੱਲਦਾ ਹੁੰਦਾ ਇਹ ਸਾਰਾ ਵਿੰਡਸ ਦੇ ਨਾਲ। ਕਈ ਤਰ੍ਹਾਂ ਦੇ ਮੋਟਰ ਬੋਟ ਆਉਂਦੀਆਂ ਨਾ, ਮੋਟਰ ਬੋਟ ਮੋਟਰ ਬੋਟ ਤਾਂ ਇੱਕੋ ਹੀ ਹੁੰਦੀ ਹੈ, ਤੇ ਕਈ ਤਰ੍ਹਾਂ ਦੀ ਮਤਲਬ ਬੋਟਸ ਆਉਂਦੀਆਂ ਹੁੰਦੀਆਂ ਹੈਗੀਆਂ।
ਪਰ ਇਹ ਬਹੁਤ ਵਧੀਆ ਲੱਗਦੀ ਹੈ ਨਾ।
ਦੇਖਦੇ ਹਾਂ। ਸਹੀ ਹੈ ਜੀ, ਪਹਿਲੀ ਵਾਰੀ ਦੇਖ ਰਿਹਾ ਮੈਂ ਵੀ।
ਰਿਪਨ, ਤੁਸੀਂ ਵੇਟ ਇੱਧਰ ਦਿਓ ਆਪਣਾ। ਰਿਪਨ, ਟੇਢੀ ਹੋ ਰਹੀ ਆ ਬੋਟ।
ਇਹਦਾ ਜਮੀ ਨਹੀਂ ਡਰਦੇ ਹੋਏ। ਉਹ ਦੇਖੋ ਕਿੱਥੇ ਜਾ ਚੜਿਆ, ਉੱਪਰੋਂ ਖੋਲ ਕੇ ਆਊਗਾ ਹਨਾ,
ਹੂੰ। ਰਿਪਨ, ਉਦਾਂ ਇਹਨਾਂ ਦਾ ਖੰਭ ਜਿਹਾ ਧੋਣ ਵਾਲਾ ਹੈ ਨਾ, ਇਹ
ਗੰਦਾ ਹੋਇਆ ਪਿਆ।
ਮੈਲਾ ਹੋਇਆ ਪਿਆ ਜਮਾਂ।
ਲੈ ਚੱਲਦੀ ਇਹ ਹੱਥਾਂ ਨਾਲ ਹੀ ਹੈ, ਉਹਨੂੰ ਉੱਪਰੋਂ ਖੋਲਤਾ ਜਾਂਦਾ ਉਹ। ਮੈਨੂੰ ਲੱਗਦਾ ਜਦੋਂ ਜ਼ਿਆਦਾ ਵਿੰਡਸ ਹੋਣਗੀਆਂ ਖੁਸ਼ੀ ਉਦੋਂ ਹੋ।
ਹਾਂਜੀ, ਫੇਰ
ਮੈਨੂੰ ਤਾਂ ਹਜੇ ਤੱਕ ਕਹੀਂ ਨਹੀਂ ਪਤਾ ਲੱਗ ਰਿਹਾ ਇਹਨੂੰ ਚਲਾਊ ਕਿਵੇਂ। ਸੈਟਿੰਗ ਹੀ ਕਰਨ ਤੇ ਲੱਗਿਆ ਹੋਇਆ ਅਜੇ ਤੱਕ ਤਾਂ ਬਾਈ ਇਹਦੀ।
ਯਾਰ ਉਹਦਾ ਮੈਨੂੰ ਐਂ ਡਰ ਲੱਗੀ ਜਾਂਦਾ ਵੀ ਇਹਦੇ ਡੰਡੇ ਜਿਹੇ ਨਾ ਡਿੱਗ ਜਾਣ ਕਿਤੇ।
ਦੋਵਾਂ ਹੱਥਾਂ ਨਾਲ ਚਲਾਊ ਖੁਸ਼ੀ ਹੁਣ ਮੈਨੂੰ ਲੱਗਦਾ। ਪਾਣੀ ਦੇਖੋ ਯਾਰ ਕਿੰਨਾ ਸਾਫ਼ ਹੈ, ਬਹੁਤ ਜ਼ਿਆਦਾ ਨੀਲਾ ਨੀਲਾ ਪਾਣੀ ਹੈ, ਇੰਨਾ ਸਾਫ਼ ਪਾਣੀ ਹੈਗਾ। ਨਾਲੇ ਇੱਥੇ ਤਾਂ ਆਪਾਂ ਕਹਿ ਦਈਏ ਬਰਫ਼ ਵੀ ਨਹੀਂ ਪੈਂਦੀ ਇਹਨਾਂ ਪਹਾੜਾਂ 'ਚ ਵੀ ਬਰਫ਼ ਵਾਲਾ ਖੁਰ ਖੁਰ ਹੁੰਦਾ, ਜਿਵੇਂ ਆਪਾਂ ਹਮੇਸ਼ਾ ਵੈਸੇ ਸੋਚ ਹੀ ਲੈਂਦੇ ਵੀ ਬਰਫ਼ ਵਾਲਾ ਨੀਲਾ। ਤੇ ਆਹ ਵਿਊ ਹੈ ਨਾ ਜਿਹੜਾ, ਇਹ ਨਹੀਂ ਮੈਂ ਜ਼ਿੰਦਗੀ 'ਚ ਕਦੇ ਦੇਖਿਆ ਅੱਜ ਤੱਕ ਵੀ। ਨਾਲ ਰੇਗਿਸਤਾਨ ਹੈ, ਤੁਸੀਂ ਦੇਖੋ ਨਾਲ ਦਰਿਆ ਵਗ ਰਿਹਾ। ਇਹਨੂੰ ਦੇਖਣ ਦੇ ਲਈ ਅਸੀਂ ਸਪੈਸ਼ਲ ਜਾ ਰਹੇ ਹਾਂ।
ਹਾਂ, ਜਾਂ ਦਰਿਆ ਹੀ ਹੁੰਦਾ ਜਾਂ ਫਿਰ ਡੈਜ਼ਰਟ ਹੀ ਹੁੰਦਾ।
ਜਾਂ ਦਰਿਆ ਹੁੰਦਾ ਜਾਂ ਡੈਜ਼ਰਟ ਹੀ ਹੁੰਦਾ, ਇੱਕ ਚੀਜ਼ ਹੁੰਦੀ ਹੈਗੀ। ਮੈਂ ਕਿਹਾ ਵੀ ਵਿਚਾਰੇ ਦੀ ਮਦਦ ਕਰਦੀ ਹੈ ਯਾਰ ਥੋੜੀ ਜੀ, ਬਾਹਲਾ ਔਖਾ ਕੰਮ ਹੈ ਯਾਰ ਬਈ ਇਹ ਤਾਂ।
ਹੂੰ ਹੂੰ
ਹੋਰ ਧੰਨ ਹੈ, ਦੋਨੇ ਹੱਥਾਂ ਨਾਲ ਚਲਾਈ ਜਾਂਦਾ ਸੀਗਾ।
ਚਲੋ ਆ ਵੀ ਵਧੀਆ, ਉਹਦੀ ਮਦਦ ਹੋ ਜੂਗੀ ਵਿਚਾਰੇ ਦੀ।
ਨਾਈਸ, ਮੋਰ ਮੋਰ। ਇਹ ਬਾਈ ਕਹਿੰਦਾ ਪਰਸਨਲ ਬੋਟ ਕਾਹਦੀ ਕਰ ਲਈ, ਕਹਿੰਦਾ ਕਿਸੇ ਨੂੰ ਵਿਹਲੇ ਨਹੀਂ ਬਹਿਣ ਦੇਣਾ। ਆ ਨਾਲ ਖੁਸ਼ੀ ਨੂੰ ਵੀ ਖੁਸ਼ੀ ਨੂੰ ਵੀ ਕੰਮ ਲਾ ਰੱਖਿਆ। ਇੱਧਰਲੇ ਪਾਸੇ ਮੋੜੋ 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 ਇਹਨੂੰ। ਨੀਲ ਦਰਿਆ ਬੜਾ ਵੱਡਾ ਯਾਰ, ਪਾਰ ਕਰਨਾ ਬਹੁਤ ਔਖਾ ਬਾਈ, ਬਹੁਤ ਮੁਸ਼ਕਲ ਆਏ ਆ। ਐਵੇਂ ਨਹੀਂ ਦੁਨੀਆ ਦਾ ਸਭ ਤੋਂ ਲੰਬਾ ਵੱਡਾ ਦਰਿਆ ਕਹਿੰਦੇ, ਚੌੜਾਈ 'ਚ ਵੀ ਬੜਾ ਵੱਡਾ।
ਜਿਹੜੇ ਹਿਸਾਬ ਨਾਲ ਹਵਾਵਾਂ ਸੁੱਤੀਆਂ ਪਈਆਂ ਨਾ, ਬੰਦੇ ਥਕਾਤੇ ਸਾਡੇ।
ਤੇ ਬਾਹਾਂ ਥੱਕ ਗਈਆਂ ਮੇਰੇ ਆ ਤਾਂ ਚਲਾਉਂਦੇ ਚਲਾਉਂਦੇ। ਤੇ ਧੰਨ ਨੇ ਯਾਰ ਬਾਈ ਆਪਦੀ ਕਿਰਤ ਕਮਾਈ ਰੋਜੀ ਰੋਟੀ ਲਈ ਤੇ ਇੱਥੇ ਚਲਾਉਂਦੇ ਇਹ ਹਨਾ। ਪਹੁੰਚ ਗਏ ਅਸੀਂ ਲਗਭਗ, ਆ ਦੂਜਾ ਪਾਸਾ ਆ ਗਿਆ ਤੇ ਥੱਲੇ ਉਤਰ ਕੇ ਹੁਣ ਤੁਹਾਨੂੰ ਦਿਖਾਉਂਦੇ ਆ ਸਾਰਾ ਆਲਾ ਦੁਆਲਾ। ਤੇ ਇੱਧਰ ਤਾਂ ਯਾਰ ਪੂਰਾ ਪਿੰਡ ਵਸਿਆ ਹੋਇਆ। ਤੇ ਆਹ ਦੇਖੋ ਉੱਠ ਖੜੇ, ਤੇ ਪਰ ਦੂਜੇ ਪਾਸੇ ਪਤਾ ਹੀ ਨਹੀਂ ਲੱਗਦਾ ਸੀਗਾ ਵੀ ਇੰਨਾ ਉਧਰ ਰਹਿਣ ਸਹਿਣ ਵੀ ਹੋਊਗਾ ਲੋਕਾਂ ਦਾ। ਖਜੂਰਾਂ, ਸਾਰਾ ਡਰਾਈ ਏਰੀਆ ਪੂਰਾ ਇਹ। Hello, how are you? Yeah fine, yeah thank you, thank you so much. ਹਾਂ ਪੁਲਿਸ ਵੀ ਖੜੀ ਹੈ ਇੱਧਰ, ਸਿਕਿਉਰਿਟੀ ਲਈ ਲਾਈ ਹੋਣੀ ਜਾਂਦਾ। ਉਹ ਉੱਥੇ ਜਾਣਾ ਹੁਣ, ਪਰ ਡੈਜ਼ਰਟ ਹੈ ਸਾਰਾ। ਦੇਖਦੇ ਹਾਂ ਕਿਵੇਂ ਜਾਇਆ ਜਾਊਗਾ, ਰਸਤਾ ਬਣਿਆ ਹੋਣਾ ਸ਼ਾਇਦ ਕਿਤੋਂ ਦੀ। ਹਾਂ ਸਾਹਮਣੇ ਪਿੰਡ ਦੇ ਬੰਦੇ ਕੁਛ ਮਿਲਣੇ ਸ਼ੁਰੂ ਹੋ ਗਏ ਤੇ ਇਹਨਾਂ ਨੂੰ ਪੁੱਛਦੇ ਹਾਂ। ਹੈਲੋ ਹਬੀਬੀ, ਯਾ ਤੇ ਹੋਇਆ ਫਾਈਨ, ਸ਼ੁਕਰਾਨ। ਤੇ ਇਹਨਾਂ ਨੂੰ ਪੁੱਛਦੇ ਆ ਯਾਰ ਵੀ ਕਿੱਧਰ ਦੀ ਰਸਤਾ ਜਾਊਗਾ ਰੇਗਿਸਤਾਨ ਨੂੰ ਉੱਪਰ ਨੂੰ। ਇਹ ਦੇਖੋ ਸਾਰਾ ਡੈਜ਼ਰਟ ਹੈ।
Ticket ticket here. ਅੱਛਾ, ਓਕੇ। ਉਹ ਨਾ ਰੋਨੀ 'ਚ ਜਿਹੜੇ ਨਾ ਉਹ ਸਾਹਮਣੇ ਉਹਨਾਂ ਦੇ ਜਾਣ ਲਈ ਟਿਕਟ ਹੈਗੀ ਤੇ ਤੁਹਾਨੂੰ ਟਿਕਟ ਲੈਣੀ ਪੈਣੀ ਹੈ। ਟਿਕਟ ਲੈ ਲਓ ਖੁਸ਼ੀ।
ਓਕੇ.
ਜਿਹੜੇ ਨਾ ਇਹ ਖੰਡਰ ਬਣੇ ਹੋਏ ਆ, ਇਹ ਵੀ ਇੱਥੋਂ ਦੇ ਰਾਜਿਆਂ ਦੇ ਆ। ਪਹਿਲਾਂ ਉੱਥੋਂ ਇਹਨਾਂ ਦਾ ਰਹਿਣ ਸਹਿਣ ਹੁੰਦਾ ਸੀਗਾ ਜਿਹੜੇ ਇਲਾਕੇ ਤੇ ਨੂਬੀਅਨ ਪਿੰਡ ਦੇ, ਨੂਬੀਅਨ ਵਿਲੇਜ, ਪਿਛਲੇ ਵਲੌਗ 'ਚ ਤੁਹਾਨੂੰ ਦਿਖਾਇਆ ਹੋਣਾ ਨੂਬੀਅਨ ਵਿਲੇਜ ਹੈ ਜਾਂ ਨੂਬੀਅਨ ਵਿਲੇਜ ਦੇ ਜਿਹੜੇ ਰਾਜੇ ਸੀਗੇ ਤੇ ਉਹਨਾਂ ਦੀਆਂ ਕੁਝ ਕਬਰਾਂ ਵਗੈਰਾ ਬਣੀਆਂ ਹੋਈਆਂ, ਜਿਵੇਂ ਆਪਾਂ ਪਿਰਾਮਿਡਸ ਦੇਖਿਆ ਸੀ, ਉਹ ਸਾਰਾ ਆਲਾ ਦੁਆਲਾ ਹੈਗਾ।
Two.
ਤੇ ਹੁਣ ਤੁਹਾਨੂੰ ਉੱਪਰ ਡੈਜ਼ਰਟ ਦੇ ਵਿੱਚ ਉੱਪਰ ਜਾ ਕੇ ਸਾਰਾ ਦਿਖਾਉਂਦੇ। ਟਿਕਟ ਲੈ ਲਈਏ ਤੇ ਉਹਦਾ ਪ੍ਰਾਈਸ ਦੱਸਦੇ ਹਾਂ ਕਿੰਨਾ। ਇਹ ਕਹਿੰਦੇ ਬਈ, ਕਹਿੰਦੇ ਤੁਸੀਂ ਘੋੜਾ ਲੈ ਲਓ, ਹਾਰਸ ਲੈ ਲਓ ਜਾਂ
Okay.
You camel and horse is better.
she she afraid from the no horse, small horse,
No, no, horse, not not small horse. Yes, not like big camel.
Because because I don't know how to ride.
ਖੱਚਰ ਖੁੱਚਰ ਹੋਊਗਾ ਮੇਰੇ ਕੋਲ।
No, I am holding the horse. I am holding, not alone.
ਚਲੋ ਖੁਸ਼ੀ, ਤੁਰ ਕੇ ਚੱਲਦੇ ਆਪਾਂ ਕੇਰਾਂ ਤਾਂ।
It's okay, it's okay. ਤੇ ਆ ਆਪਣੀਆਂ ਟਿਕਟਾਂ ਸੀਗੀਆਂ, ਇਹ ਆਉਂਦੀਆਂ ਨੇ ਵਰਲਡ ਹੈਰੀਟੇਜ ਸਾਈਟ ਆ ਰਿਪਨ ਇਹ।
ਹੂੰ ਅੱਛਾ ਇਹ ਅੱਛਾ
ਹਾਂਜੀ, ਇਹਦੇ ਉੱਤੇ ਲਿਖਿਆ ਹੋਇਆ ਸੀ, ਮੈਨੂੰ ਵੀ ਇੱਥੋਂ ਪਤਾ ਲੱਗਿਆ।
ਅੱਛਾ ਜੀ,
ਪਹਿਲਾਂ ਮੈਨੂੰ ਇਦਾਂ ਤਾਂ ਪਤਾ ਸੀ ਵੀ ਫੇਮਸ ਆ, ਬਟ ਇੱਥੋਂ ਪਤਾ ਲੱਗਿਆ ਵਰਲਡ ਹੈਰੀਟੇਜ ਚ ਆ।
ਯੂਨੈਸਕੋ ਵਰਲਡ ਹੈਰੀਟੇਜ ਚ ਆਉਂਦੀ ਹੈ ਜੀ ਇਹ ਸਾਈਟ, ਜਿਵੇਂ ਆਪਣੀਆਂ ਅਜੰਤਾ ਐਲੋਰਾ ਦੀਆਂ ਕੇਵਸ ਆਉਂਦੀਆਂ।
ਹਾਂਜੀ ਹਾਂਜੀ ਹਾਂਜੀ। ਹੂੰ ਤੇ ਡੇਢ ਸੌ ਰੁਪਏ ਪਰ ਪਰਸਨ ਆਪਣੀ ਟਿਕਟ ਹੈ, ਆਪਣੇ ਤਿੰਨ ਸੌ ਰੁਪਏ।
ਤੇ ਕਿ ਤਿੰਨ ਸੌ ਆਪਣੇ ਤਿੰਨ ਸੌ ਲੱਗਿਆ ਇਹਨਾਂ ਦੇ, ਤਿੰਨ ਸੌ ਇਜਿਪਸ਼ੀਅਨ ਪਾਉਂਡਸ ਲੱਗਿਆ, ਮਤਲਬ ਇੰਡੀਆ ਦਾ ਪੰਜ ਛੇ ਸੌ ਕਹਿ ਦੋ।
ਨਹੀਂ ਨਹੀਂ, ਇਹਨਾਂ ਦੇ ਤਿੰਨ ਸੌ।
ਤੇ ਆ ਇਹਦਾ ਇਤਿਹਾਸ ਵੀ ਇਹਨਾਂ ਨੇ ਲਾਇਆ ਹੋਇਆ ਹੈਗਾ ਤੇ ਤੁਹਾਨੂੰ ਇੱਥੋਂ ਪੜ੍ਹ ਲਈਏ, ਫਿਰ ਜਾਂਦੇ ਜਾਂਦੇ ਦੱਸਦੇ ਹਾਂ। ਸੋ ਇੱਥੋਂ ਪੌੜੀਆਂ ਵੀ ਬਣੀਆਂ ਹੋਈਆਂ ਇਹ ਉੱਪਰ ਚੜ੍ਹਨ ਨੂੰ। ਅਸੀਂ ਸਭ ਤੋਂ ਪਹਿਲਾਂ ਇੱਥੋਂ ਚੜ੍ਹਨਾ ਸ਼ੁਰੂ ਕਰਦੇ ਹਾਂ ਤੇ ਜਿਹੜੇ ਖੰਡਰ ਹੈ, ਜਿਹੜੇ ਪੁਰਾਣੇ ਟਾਈਮ ਦੇ ਕਿਲ੍ਹਾ ਟਾਈਪ ਸੀਗਾ ਉਸ ਟਾਈਮ ਦੇ ਰਾਜਿਆਂ ਦਾ, ਤੁਹਾਨੂੰ ਉਹ ਦਿਖਾਉਣੇ ਅੰਦਰਲੇ ਪਾਸੇ ਉੱਪਰ ਜਾ ਕੇ, ਤੇ ਫਿਰ ਉਦੋਂ ਉੱਪਰ ਚੜਾਂਗੇ। ਬਹੁਤ ਜ਼ਿਆਦਾ ਹਾਈਟ ਹੈ ਬਈ, ਤੇ ਦੂਰੋਂ ਦੇਖਣ ਨੂੰ ਨਾ ਇਹ ਸਾਰਾ ਡੈਜ਼ਰਟ ਲੱਗਦਾ ਸੀ ਪਰਲੇ ਕਿਨਾਰੇ ਤੋਂ ਵੀ ਸਾਰੇ ਰੇਗਿਸਤਾਨ ਹੈ, ਹੋਰ ਕੁਛ ਨਹੀਂ। ਪਰ ਤੁਸੀਂ ਦੇਖੋ ਕਿੱਡੇ ਕਿੱਡੇ ਪੱਥਰ ਹੈ ਇੱਥੇ, ਤੇ ਪੱਥਰਾਂ ਦੇ ਵਿੱਚ ਆ ਜਿੰਨੀਆਂ ਚੀਜ਼ਾਂ ਇਹ ਬਣਾਈਆਂ ਹੋਈਆਂ ਪੱਥਰਾਂ ਨੂੰ ਘੜ ਘੜ ਕੇ, ਜਾਂ ਸ਼ਾਇਦ ਪਤਾ ਨਹੀਂ ਕਿੰਨੇ ਕੁ ਪੁਰਾਣੇ ਟਾਈਮ ਦੀਆਂ ਬਣੀਆਂ ਹੋਣਗੀਆਂ ਇਹ। ਇਹ ਅਸੀਂ ਬਿਲਕੁਲ ਕੋਲੇ ਪਹੁੰਚ ਗਏ ਇਹਦੇ, ਤੇ ਇਹੋ ਜਿਹੇ ਕਮਰੇ ਵਗੈਰਾ ਜਾਂ ਹੋਰ ਉਹ ਚੀਜ਼ਾਂ ਬਣੀਆਂ ਹੋਈਆਂ। ਆਹ ਦੇਖੋ ਸਾਰਾ ਕਿਸ ਟਾਈਮ ਇੱਥੇ ਬੱਸ ਆਊ। ਬਹੁਤ ਉੱਪਰ ਚੜ੍ਹ ਕੇ ਆਏ ਯਾਰ, ਕਾਫੀ ਉੱਪਰ ਆਏ ਆ। ਇਹ ਦੇਖੋ ਥੱਲੋਂ, ਮੈਂ ਤਾਂ ਖੁਸ਼ੀ ਨੂੰ ਕਿਹਾ ਸੀ ਕੈਮਲ ਲੈ ਲੈਂਦੇ ਹਾਂ, ਇਹ ਕਹਿੰਦੇ ਡਰ ਲੱਗਦਾ, ਕਹਿੰਦੇ ਨਹੀਂ ਜਾਣਾ ਕੈਮਲ ਤੇ। ਉਹ ਉਹ ਸਾਰਾ ਨੀਲ ਦਰਿਆ ਰਹਿ ਗਿਆ, ਪਰਾਂ ਵਾਲੇ ਪਾਸੇ ਆਏ ਆ। ਤੇ ਇਧਰਲੇ ਪਾਸੇ ਰੇਗਿਸਤਾਨ ਸਾਰਾ ਸ਼ੁਰੂ ਹੋ ਜਾਂਦਾ ਇਹ ਦੂਰ ਤੱਕ, ਫਿਰ ਜਿੱਥੇ ਤੱਕ ਉੱਪਰ ਜਾ ਕੇ ਨਿਗਾਹ ਜਾਊ ਕਹਿੰਦੇ ਡੈਜ਼ਰਟ ਹੀ ਦਿਖੂਗਾ, ਸਾਰੇ ਹੀ ਰੇਗਿਸਤਾਨ ਹੈ।
ਹੋ ਕਮਾਲ ਹੋ ਗਿਆ, ਤਾਂ ਬੰਦੇ ਵੀ ਆਏ।
ਟਿਕਟ ਚੈੱਕ ਕਰਨ ਨੂੰ ਹੋਣੀ I think.
ਟਿਕਟ ਚੈੱਕ ਕਰਨ ਨੂੰ ਨੇ, Ticket ਇਹਨਾਂ ਨੂੰ ਦਿਖਾਉਂਦੇ ਆ। Hello ਹਬੀਬੀ, how are you? Fine? Yeah, India, yeah India. ਦੇਖੋ ਜਿਹੜੇ ਇੱਥੋਂ ਦੀ ਰੇਸ ਦੇ ਬੰਦੇ ਆ ਓਰੀਜਨਲ, ਤੇ ਇਹਨਾਂ ਦੇ ਰੰਗ ਮਿਸਰੀਆਂ ਦੇ ਨਾਲ ਮਿਲਦੇ ਨਹੀਂ ਹੈਗੇ, ਇਹਨਾਂ ਦੇ ਰੰਗ ਦਾ ਫਰਕ ਹੈ। ਹਬੀਬੀ ਗੁੱਡ, ਯਾ ਹਬੀਬੀ, ਯਾ ਸ਼ੁਕਰਾਨ ਸ਼ੁਕਰਾਨ।
ਹੈਲੋ.
ਤੇ ਇੱਥੇ ਸ਼ਾਇਦ ਡਿਊਟੀ ਹੋਊ ਇਹਨਾਂ ਦੀ, ਇੱਥੇ ਰਹਿੰਦੇ ਹੋਣਗੇ। Yeah Indian, Indian, no Pakistani, yeah Indian, yeah. ਤੇ ਇਹਨਾਂ ਨੇ ਸਾਨੂੰ ਆ ਬੰਦਾ ਦਿੱਤਾ ਉੱਪਰੋਂ, ਇਕੱਲੇ ਨੂੰ ਸ਼ਾਇਦ ਬੰਦੇ ਨੂੰ ਜਾਣ ਨਹੀਂ ਦਿੰਦੇ, ਜਾਂ ਤਾਂ ਕੋਈ ਖਤਰਾ ਨਾ ਹੋਵੇ, ਕੀ ਪਤਾ ਕੀ ਗੱਲਬਾਤ ਹੈ। ਤੇ ਨਾਲ ਵਾਟਸ your name?
Muhammad.
Muhammad. ਇਹ ਮੁਹੰਮਦ ਸਾਡੇ ਨਾਲ ਜਾਣਗੇ, ਮੁਹੰਮਦ ਜੀ, ਤੇ ਇਹ ਸਾਰਾ ਸਾਨੂੰ ਅੰਦਰੋਂ ਦਿਖਾਉਣਗੇ ਤੇ ਨਾਲ ਨਾਲ ਤੁਹਾਨੂੰ ਦਿਖਾਉਂਦੇ ਆ। ਅਰੇ ਬਾਬੀ ਹਬੀਬੀ, ਬੱਸ ਕਰ ਹਬੀਬੀ ਉੱਪਰ ਚੜ੍ਹਨ ਨੂੰ, ਇਹਦਾ ਉੱਪਰ ਉੱਪਰ ਹੀ ਦੱਸ ਜਾਈ ਜਾਂਦੇ ਇੱਥੋਂ ਦੀ। ਅੰਦਰਲੇ ਪਾਸੇ ਉੱਥੇ ਰੂਮ ਵਗੈਰਾ ਤਾਂ ਹੈਗੇ ਸੀ, ਜਾਣ ਪਤਾ ਨਹੀਂ ਕਿਉਂ ਨਹੀਂ ਦਿੱਤਾ ਉਹਨਾਂ ਨੇ, ਜਾਂ ਉੱਪਰ ਦੀ ਰਸਤਾ ਹੋਊ। ਤੇ ਦੇਖੋ ਨੀਲ ਦਰਿਆ ਸਾਰਾ, ਇਹ ਸਾਰਾ ਆਸਮਾਨ ਸ਼ਹਿਰ ਹੈ। ਇਹ ਦੂਜਾ ਪਾਸਾ, ਪਰਲੇ ਪਾਸੇ ਸ਼ਹਿਰ ਵਸਿਆ ਹੋਇਆ ਤੇ ਸਾਹਮਣੇ ਵਾਲੇ ਪਾਸੇ ਸਾਰਾ ਜਿਵੇਂ ਤੁਹਾਨੂੰ ਹੁਣ ਦੇਖ ਹੀ ਰਹੇ ਹੋ ਇੱਧਰ ਸਾਰਾ ਡੈਜ਼ਰਟ ਹੈ।
ਉੱਪਰੋਂ ਜ਼ਿਆਦਾ ਨੀਲਾ ਲੱਗਦਾ ਹੈ ਨਾ ਰਿਪਨ?
ਹਾਂਜੀ, ਜ਼ਿਆਦਾ ਨੀਲਾ ਲੱਗਦਾ।
ਉੱਪਰੋਂ ਜ਼ਿਆਦਾ ਨੀਲਾ ਲੱਗਦਾ, ਪਰ ਸਾਫ਼ ਹੈ ਇਹਦਾ ਪਾਣੀ ਵਧੀਆ।
ਹਾਂਜੀ ਦਰਿਆ। ਓਕੇ ਗੋ,
ਉਹ ਇਦਾਂ ਕਹਿ ਰਿਹਾ ਕਿ ਸਮਾਲ ਸਮਾਲ ਡਾਊਨ ਸਟੇਅਰ ਨੇ, ਧਿਆਨ ਨਾਲ ਆਇਆ। ਇਹ ਤਾਂ ਜਮਾ ਰਿਪਨ ਆਪਣੇ ਉਹਦੇ ਵਰਗੇ ਹੀ ਲੱਗਦਾ, ਅਜੰਤਾ ਐਲੋਰਾ ਵਾਂਗੂ ਹਨਾ।
ਸਹੀ ਹੈ ਜੀ, ਉਹੀ ਕੰਮ। ਇਹ ਜਾਂਦਾ ਖੁਸ਼ੀ ਤਾਂ ਨਾ ਦੱਸਦੇ ਹੁਣ ਵੀ ਕਿਤੇ ਬੰਦਾ ਗਵਾਚ ਗੂਚ ਨਾ ਜਾਵੇ ਇੱਥੇ।
ਉਹ ਵੀ ਆਪਣੇ।
ਇੱਧਰ ਆਉਂਦੇ ਘੱਟ ਆ, ਟੂਰਿਸਟ ਨਹੀਂ ਆਉਂਦੇ।
ਹਾਂਜੀ, ਹੁਣ ਆਪਾਂ ਨੂੰ ਕੱਲਿਆਂ ਨੂੰ ਕੀ ਪਤਾ ਸੀ ਕੁਛ ਵੀ, ਆਪਾਂ ਨੂੰ ਤਾਂ ਕੱਲਿਆਂ ਨੂੰ ਕੁਛ ਵੀ ਨਹੀਂ ਪਤਾ ਸੀ ਨਾ।
ਹਾਂਜੀ ਹਾਂਜੀ, ਵੀ ਬੰਦਾ ਜਾਂਦਾ ਗਵਾਚ ਗੂਚ ਨਾ ਜਾਵੇ ਇੱਧਰਲੇ ਪਾਸੇ ਤੇ ਨਾ ਮੁੜ ਕੇ ਬੰਦੇ ਨੂੰ ਰਸਤਾ ਲੱਭੇ, ਕਿਉਂਕਿ ਸਾਰੇ ਰਸਤੇ ਇੱਕੋ ਜਿਹੇ ਆ ਤੇ ਬਾਕੀ ਦਰਿਆ ਨੂੰ ਜਾਂਦੇ ਆ ਹੇਠਾਂ। ਬਾਈ ਹੁਣ ਇੱਥੇ ਲੈ ਕੇ ਆਇਆ ਤੇ ਲੌਕ ਹੋ ਰਿਹਾ, ਅੰਦਰਲੇ ਪਾਸਿਓਂ ਦਿਖਾਊਗਾ। ਅੱਛਾ, ਟੌਂਬ ਹੈ ਉਹ ਜਿਹੜਾ ਸਿਰਨਪੁਤ ਦੂਜੇ ਦਾ, ਜਿਹੜਾ ਮਿਡਲ ਕਿੰਗਡਮ ਸੀ, ਉੱਨੀ ਸੌ ਇਕਹੱਤਰ ਤੋਂ ਉੱਨੀ ਸੌ ਅਠਾਈ ਬੀ ਸੀ ਦੇ ਵਿੱਚ ਕਿੰਗਡਮ ਸੀ, ਉਹਦਾ ਮਕਬਰਾ ਅੰਦਰ। ਇਹ ਸਾਡੇ ਗਾਈਡ ਸਾਹਿਬ ਦੱਸਦੇ ਨੇ, ਕਹਿੰਦੇ ਜਿਨ੍ਹਾਂ ਦਾ ਇੱਥੇ ਰਾਜ ਸੀਗਾ ਉਹਨਾਂ ਦੀ ਇੱਥੇ ਪੇਂਟਿੰਗ ਬਣੀਆਂ ਹੋਈਆਂ ਨੇ ਤੇ ਨਾਲ ਇਹ ਸਾਰੀ ਉਹਨਾਂ ਦੀ ਫੈਮਿਲੀ ਹੈ। ਤੇ ਯਾਰ ਅੰਦਰਲੇ ਪਾਸੇ ਤਾਂ ਬਹੁਤ ਜ਼ਿਆਦਾ ਸੋਹਣਾ, ਬਾਹਰੋਂ ਤਾਂ ਬੰਦੇ ਨੂੰ ਇੰਨਾ ਦੇਖ ਕੇ ਲੱਗਦਾ ਨਹੀਂ, ਪਤਾ ਨਹੀਂ ਲੱਗਦਾ ਵੀ ਬਾਹਰੇ ਕਿੱਥੇ ਤੁਰੇ ਫਿਰਦੇ ਆ। ਤੇ ਦੇਖੋ ਅਜੰਤਾ ਐਲੋਰਾ ਵਾਲਾ ਖੁਸ਼ੀ ਨੇ ਜਮਾਂ ਬਿਲਕੁਲ ਸਹੀ ਗਿਆ ਸੀਗਾ, ਜਿਵੇਂ ਅਜੰਤਾ ਐਲੋਰਾ 'ਚ ਪੇਂਟਿੰਗ ਬਣੀਆਂ ਹੋਈਆਂ ਨਾ ਪਹਾੜਾਂ ਦੇ ਥੱਲੇ ਕੀ ਕੁਛ ਹੈ, ਉਹੀ ਕੁਛ ਇੱਥੇ ਹੈ।
ਇਹ ਦੇਖੋ,
ਉੱਥੇ ਵੀ ਆਪਣੇ ਅ, ਅ, ਕਲਾਕਾਰੀਆਂ ਬਹੁਤ ਸੋਹਣੀਆਂ ਕੀਤੀਆਂ ਹੋਈਆਂ।
ਹਾਂਜੀ, ਇਹ ਵੀ ਪੇਂਟਿੰਗ ਰਿਪਰੈਜ਼ੈਂਟ ਕਰਦੀ ਆ ਉਸ ਟਾਈਮ ਨੂੰ।
ਹੂੰ।
ਤੇ ਇੱਥੇ ਮਕਬਰਾ ਉਹਨਾਂ ਦਾ, ਟੌਮ ਵੀ ਬਣਿਆ ਹੋਇਆ ਇਹਦੇ ਥੱਲੇ। ਤੇ ਹੁਣ ਅਸੀਂ ਜਿਹੜਾ ਉੱਪਰ, ਇੱਦੋਂ ਵੀ ਉੱਪਰ ਜਾ ਸਕਦੇ ਹਾਂ ਪਹਾੜ ਤੇ, ਤੇ ਉੱਧਰ ਨੂੰ ਚੱਲਦੇ ਹਾਂ। This side ਹੈ ਯਾ।
ਕੱਢਦੀ ਹਾਂ।
ਓਕੇ, ਬਾਹਰ ਖੜ ਜਾਓ, ਮੈਂ ਆ ਗਿਆ। ਮੈਂ ਚਿੜੀਆਂ ਚੌਂਕੀ ਜਾਂਦੀਆਂ ਤਾਂ। She she not coming. ਖੁਸ਼ੀ ਆਉਣਾ?
I'm waiting just.
ਕਿਹੜੀ ਸਾਈਡ ਹੈ? ਉਹ ਭਾਈ ਕਿੱਧਰ ਲੰਘ ਗਿਆ ਯਾਰ? ਇਹਦਾ ਭੂਲ ਭੁਲੱਈ ਹੈਗਾ ਜਮਾ।
ਇੱਧਰ ਆਓ।
ਅੱਛਾ, ਮੈਂ ਕਿਹਾ ਪਤਾ ਨਹੀਂ ਕਿੱਧਰ ਲੰਘ ਗਿਆ। Okay, what is it? It's a church. ਇਹ ਪੁਰਾਣੇ ਟਾਈਮ ਦੀ ਚਰਚ ਹੈ ਜੀ, ਪਤਾ ਨਹੀਂ ਹੁਣ ਕਦੋਂ ਦੀ ਹੋਣੀ ਇਹ, ਤੇ ਇਹਦੇ ਤੇ ਹਿਸਟਰੀ ਵਗੈਰਾ ਇਹਨਾਂ ਨੇ ਕੁਛ ਲਾਈ ਨਹੀਂ ਹੋਈ।
Yes, one minute. Yes, Harkuf.
ਤੇ ਪੁਰਾਣੇ ਟਾਈਮ ਦੇ ਆ ਖੰਡਰ ਹੈ। ਤੇ ਬਾਈ ਨੂੰ ਪੁੱਛਦੇ ਆ, ਸਾਰਾ ਦੱਸ ਦੂਗਾ, ਐਕਸਪਲੇਨ ਕਰ ਦੂਗਾ। Yeah, this side more.
Harkuf.
Hakuf. What?
Yes, Harkuf. Yes, Bibi.
Hakuf?
Bibi.
Okay. Who build it?
Bibi.
Who build it?
Yes, Bibi. Yes, Tom.
Huh?
Okay.
No understand ਯਾਰ। ਬਾਈ ਨੂੰ ਅਰਬੀ ਆਉਂਦੀ ਹੈ ਕੱਲੀ, ਅੰਗਰੇਜ਼ੀ ਆਉਂਦੀ ਨਹੀਂ। ਪੂਰੇ ਯਾਰ ਸਾਮਰਾਜ ਵਸਾਇਆ ਹੋਇਆ ਸੀਗਾ। ਸਮੇਂ ਸਮੇਂ ਦੀ ਗੱਲ ਹੈ, ਸਮੇਂ ਦਾ ਚੱਕਰ ਹੁੰਦਾ ਕਹਿੰਦੇ। ਕਦੇ ਸਮਾਂ ਚੰਗਾ, ਕਦੇ ਸਮੇਂ ਨਾਲ ਬੰਦਾ ਬਲਵਾਨ ਹੈ, ਕਦੇ ਰਾਜਾ ਹੈ, ਕਦੇ ਭਿਖਾਰੀ। ਅੱਛਾ,
Yes, Bibi.
Baby.
Yes, Bibi. Yes, Toms. Yes, Harkuf. Yes, yes, family.
ਹਰਕੂ। Which language is it?
Yes, family. Yes, Harkuf.
Hmm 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 Okay.
Yes, Bibi. Yes, Tumba. Yes, Fartush. Yes, Fartush. Yes, Tumba.
ਅੰਦਰਲੇ ਪਾਸੇ ਦੇਖੋ ਕਿੰਨਾ ਵਧੀਆ। ਹਜੇ ਥੱਲੇ ਵੀ ਰਸਤਾ ਜਾਂਦਾ ਇਹਦੇ। ਇਹ ਦੇਖੋ, ਤੁਸੀਂ ਥੱਲੇ ਜਾ ਸਕਦੇ ਹੋ, ਪਰ ਮੈਂ ਤਾਂ ਬਈ ਥੱਲੇ ਤਾਂ ਜਾਣ ਦਾ ਮੇਰਾ ਕੋਈ ਇਰਾਦਾ ਨਹੀਂ। ਆਹ ਦੇਖੋ, ਪੇਂਟਿੰਗਾਂ ਕੁਛ ਬਣਾਈਆਂ ਹੋਈਆਂ ਕੱਢ ਕੇ, ਪੇਂਟਿੰਗ ਨਹੀਂ ਕਹਿ ਸਕਦੇ ਇਹਨੂੰ, ਪੱਥਰ ਕੱਢ ਕੇ ਚਿੱਤਰਕਾਰੀ ਕੀਤੀ ਹੋਈ ਹੈ।
Yes, but
ਤੇ ਆਹ ਵੀ ਥੱਲੇ ਰਸਤੇ ਜਾਂਦੇ ਨੇ, ਪਤਾ ਨਹੀਂ ਥੱਲੇ ਕਿੱਧਰ ਨੂੰ ਜਾਂਦੀਆਂ ਨੇ ਗੁਫਾਵਾਂ। ਮੁਹੰਮਦ ਹੈ, Muhammad.
yes, good.
English, English?
Yeah, no English, بسيط بسيط.
No English. Basit.
Yes.
Okay, good, good. Where are you from? Aswan?
Yes, Aswan. Yes.
Aswan, okay.
Yes, Aswan.
Okay, Muslim.
Muslim, yes.
Nubian, Nubian, Nubian.
لا لا لا. لا لا no Nubian.
Oh, okay.
جعفري.
Jafrin.
جعفري.
Hmm.